ਤੇਜ਼ ਰਫਤਾਰ ਬੱਸ ਬਣੀ ਨੌਜਵਾਨਾਂ ਲਈ ਕਾਲ।
ਦਸ ਸਾਲ ਪੰਦਰਾਂ ਸਾਲ ਜੇਲ੍ਹ ਕੱਟ ਕੇ ਆ ਜਾਣਗੇ। ਜਿਨ੍ਹਾਂ ਦੇ ਕੱਲੇ ਕੱਲੇ ਪੁੱਤ ਤੁਰ ਗਏ, ਉਹਨਾਂ ਨੂੰ ਪੁੱਛ ਕੇ ਵੇਖੋ, ਨਾ ਉਹ ਮਰ ਗਿਆ, ਨਾ ਮਰ ਗਿਆ ਚ ਰਹਿ ਗਏ, ਨਾ ਉਹ ਜੀਂਦਿਆਂ ਚ।
ਮਾਪਿਆਂ ਦੇ ਇਕਲੌਤੇ ਪੁੱਤਾਂ ਨੇ ਸੜਕ ਹਾਦਸੇ 'ਚ ਛੱਡੇ ਸਾਹ।
ਇੱਥੇ ਕੋਈ ਪਾਣੀ ਪਾਣੀ ਵੀ ਲਾਉਂਦੇ ਬੰਦੇ ਇੱਧਰ, ਉਹਨਾਂ ਨੇ ਦੱਸਿਆ ਵੀ ਉਹ ਉੱਥੇ ਧੁੰਦੇ ਲਿਆ ਗਿਆ, ਇੱਥੇ ਲਿਆ ਕੇ ਸੁੱਟਿਆ ਵਾ। ਇੰਨੀ ਤੇਜ਼ ਬੱਸ ਆਉਂਦੀ ਸੀ।
ਦੋ ਘਰਾਂ ਦੇ ਬੁਝੇ ਚਿਰਾਗ, ਘਰਾਂ 'ਚ ਵਿਛੇ ਸੱਥਰ।
ਸਵਾਰੀਆਂ ਵੇਖ ਕੇ ਅੰਜੰਨੇ ਹੋਏ ਪਏ ਆ। ਅਸੀਂ ਦਵਾ ਦਾ ਇਹਨਾਂ ਦਾ ਵੱਸ ਨਹੀਂ ਚੱਲਦਾ ਲੋਕਾਂ ਨੂੰ ਘਰਾਂ ਤੇ ਧੂ ਧੂ ਬੱਸਾਂ ਤੇ ਚੜਾ ਕੇ ਕਿਰਾਏ ਲੈ ਲੈਣਾ।
ਰੋਂਦੇ ਕੁਰਲਾਉਂਦੇ ਪਰਿਵਾਰ ਦਾ ਨਹੀਂ ਦੇਖ ਹੁੰਦਾ ਹਾਲ।
ਜਿਹੜੇ ਆ ਡਰਾਈਵਰ ਖਾ ਪੀ ਕੇ ਕਰਨ ਦੇ, ਤੁਹਾਨੂੰ ਇੰਨਾ ਨਹੀਂ ਪਤਾ ਕੋਈ ਕੋਈ ਚੀਜ਼ ਅੜ ਗਈ ਆ ਜਾਂ ਕਰਨ ਦੇ। ਤੁਸੀਂ ਇੱਕ ਵਨ ਵੇ ਰੋਡ ਚੱਲਣ ਡਿਆ ਹੈ, ਸੜਕ ਬਣ ਰਹੀ ਹੈ ਤੇ ਤੁਸੀਂ ਆਪਣੇ ਚ ਕੰਪੀਟੀਸ਼ਨ ਕਰਨ ਦੇ ਜੋ।
ਤਾਰਨ ਵਾਰੀ ਇਹਨਾਂ ਨੂੰ ਮੌਤ ਪੈਂਦੀ ਆ, ਚੜਾਉਣ ਵਾਰੀ ਇਹਨਾਂ ਦੇ ਮਨ ਖੁਸ਼ ਹੋ ਜਾਂਦੇ ਵੀ ਸ਼ੁਕਰ ਸਵਾਰੀ ਆਈ ਆ।
ਇਹ ਬੱਸ ਆ ਰਹੀ ਸੀ ਜੀ, ਓਵਰ ਸਪੀਡ ਸੀ, ਇੱਕ ਦੂਜੇ ਨੂੰ ਓਵਰਟੇਕ ਕਰਦੇ ਪਏ ਸੀ ਤੇ ਦੋ ਮੁੰਡੇ ਬ- ਆਪਣਾ ਸਾਈਡ ਤੇ ਜਾ ਰਹੇ ਸੀ, ਇਹਨਾਂ ਨੂੰ ਇਹਨਾਂ ਦੀ ਚਪੇਟ ਵਿੱਚ ਆਣ ਕੇ ਦੋਨਾਂ ਦੀ ਡੈਥ ਹੋ ਗਈ ਆ ਮੌਕੇ ਤੇ।
ਜੋ ਨਾਗ ਨਵੇਂ ਨਾਗ ਤੋਂ ਥੋੜਾ ਨਾਗ ਸੇ ਕਲਾਂ ਸਾਈਡ ਨੂੰ ਆਏ ਆ, ਉੱਥੇ ਸਾਈਡ ਵੱਜੀ ਜੀ ਬੱਸ ਦੀ ਉਹਨਾਂ ਨੂੰ, ਉਹਨਾਂ ਵਿਚਾਰੇ ਦੋਨਾਂ ਦੀ ਮੌਕੇ ਤੇ ਡੈਥ ਹੋ ਗਈ।
ਸਤਿ ਸ਼੍ਰੀ ਅਕਾਲ, ਮੈਂ ਤਮੰਨਾ ਵਾਲੀਆ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. AMRITSAR ਦੇ ਨੇੜੇ ਇੱਕ ਸੜਕ ਹਾਦਸਾ ਵਾਪਰਿਆ ਹੈ। ਬੱਸ ਅੱਡੇ ਦੇ ਕੋਲ ਦੋ ਮੋਟਰਸਾਈਕਲ ਸਵਾਰ ਨੂੰ ਮਿੰਨੀ ਬੱਸ ਨੇ ਟੱਕਰ ਮਾਰ ਦਿੱਤੀ, ਜਿਸ ਨਾਲ ਮੌਕੇ ਤੇ ਹੀ ਦੋਨੋਂ ਮੋਟਰਸਾਈਕਲ ਸਵਾਰਾਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਦੋਨੋਂ ਮੋਟਰਸਾਈਕਲ ਸਵਾਰ ਘਰਦਿਆਂ ਦੇ ਇਕਲੌਤੇ ਪੁੱਤ ਸੀ। ਦੋਨੋਂ ਘਰਾਂ ਦੇ ਚਿਰਾਗ ਬੁਝ ਗਏ, ਉਹਨਾਂ ਦੇ ਘਰਾਂ ਦੇ ਵਿੱਚ ਸੱਥਰ ਵਿਛ ਗਏ। ਰੋਂਦੇ ਕੁਰਲਾਉਂਦੇ ਪਰਿਵਾਰ ਦਾ ਹਾਲ ਦੇਖ ਨਹੀਂ ਹੁੰਦਾ। ਦੋਵੇਂ ਨੌਜਵਾਨ ਘਰ ਤੋਂ ਕੰਮ ਜਾ ਰਹੇ ਸੀ ਤੇ ਰਸਤੇ ਵਿੱਚ ਉਹਨਾਂ ਨਾਲ ਇਹ ਹਾਦਸਾ ਵਾਪਰ ਗਿਆ, ਜਿਸ ਵਿੱਚ ਦੋਵਾਂ ਦੀ ਮੌਕੇ ਤੇ ਹੀ ਜਾਨ ਚਲੀ ਗਈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕਾਂ ਦੀ ਪਹਿਚਾਣ ਪ੍ਰਦੀਪ ਕੁਮਾਰ ਉਮਰ ਤੇਈ ਸਾਲ ਪੁੱਤਰ ਲੱਲਨ ਰਾਮ ਤੇ ਅਭੀ ਕੁਮਾਰ ਉਮਰ ਚੌਵੀ ਸਾਲ ਪੁੱਤਰ ਗੁਰਮੀਤ ਸਿੰਘ ਮੀਤਾ ਵਾਸੀ ਇੰਦਰਾ ਕਲੋਨੀ ਵੇਰਕਾ ਦੇ ਰੂਪ ਵਿੱਚ ਹੋਈ ਹੈ। ਦੋਵੇਂ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਹੋ ਕੇ ਅੰਮ੍ਰਿਤਸਰ ਵੱਲੋਂ ਮਜੀਠਾ ਵੱਲ ਜਾ ਰਹੇ ਸੀ। ਜਦੋਂ ਉਹ ਪਿੰਡ ਨਾਗ ਨਵੇਂ ਦੇ ਬੱਸ ਅੱਡੇ ਕੋਲ ਪਹੁੰਚੇ ਤਾਂ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਮਿੰਨੀ ਬੱਸ ਨੇ ਸਾਈਡ ਮਾਰੀ। ਟੱਕਰ ਦੇ ਝਟਕੇ ਨਾਲ ਦੋਵੇਂ ਨੌਜਵਾਨ ਸੜਕ ਤੇ ਕਈ ਫੁੱਟ ਦੂਰ ਘਸੀਟ ਗਏ ਤੇ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮਜੀਠਾ ਥਾਣੇ ਦੀ ਪੁਲਿਸ ਘਟਨਾ ਦੇ ਮੌਕੇ ਤੇ ਪਹੁੰਚੀ। ਪੁਲਿਸ ਨੇ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਅੰਮ੍ਰਿਤਸਰ ਭੇਜ ਦਿੱਤਾ। ਇਸ ਦੌਰਾਨ ਖਰਾਬ ਹੋਈ ਮੋਟਰਸਾਈਕਲ ਨੂੰ ਵੀ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਘਟਨਾ ਦੀ ਜਾਣਕਾਰੀ ਮਿਲਣ ਤੇ ਮ੍ਰਿਤਕਾਂ ਦੇ ਪਰਿਵਾਰਕ ਮੈਂਬਰ ਵੀ ਮੌਕੇ ਤੇ ਪਹੁੰਚੇ, ਜਿੱਥੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਹੈ।
ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਦੋਵੇਂ ਨੌਜਵਾਨ ਘਰ ਦੇ ਇਕਲੌਤੇ ਸਹਾਰੇ ਸੀ ਤੇ ਉਹ ਰੋਜ਼ਾਨਾ ਦੀ ਤਰ੍ਹਾਂ ਕੰਮ ਲਈ ਨਿਕਲੇ ਸੀ। ਪੁਲਿਸ ਨੇ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਿੰਨੀ ਬੱਸ ਦੇ ਡਰਾਈਵਰ ਖਿਲਾਫ ਮਾਮਲਾ ਦਰਜ ਕਰ ਦਿੱਤਾ ਹੈ। ਪੁਲਿਸ ਨੇ ਕਿਹਾ ਕਿ ਡਰਾਈਵਰ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਹੈ ਤੇ ਦੁਰਘਟਨਾ ਦੇ ਕਾਰਨਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਇਸ ਦੁਖਦਾਈ ਹਾਦਸੇ ਨੇ ਇੱਕ ਵਾਰ ਫੇਰ ਸੜਕ ਸੁਰੱਖਿਆ ਪ੍ਰਣਾਲੀ ਤੇ ਪ੍ਰਸ਼ਾਸਨ ਚਿੰਨ੍ਹ ਲਗਾ ਦਿੱਤਾ ਹੈ। ਸਥਾਨਕ ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਰਾਹ ਤੇ ਸਪੀਡ ਬ੍ਰੇਕਰ ਤੇ ਚੇਤਾਵਨੀ ਬੋਰਡ ਲਗਾਏ ਜਾਣ ਤਾਂ ਜੋ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ। ਇਸ ਦੁਖਦਾਈ ਹਾਦਸੇ ਨੇ ਇੱਕ ਵਾਰ ਫੇਰ ਸੜਕ ਸੁਰੱਖਿਆ ਪ੍ਰਣਾਲੀ ਤੇ ਪ੍ਰਸ਼ਾਨ ਚਿੰਨ੍ਹ ਲਗਾ ਦਿੱਤਾ ਹੈ। ਸਥਾਨਕ ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਰਾਹ ਤੇ ਸਪੀਡ ਬ੍ਰੇਕਰ ਤੇ ਚੇਤਾਵਨੀ ਬੋਰਡ ਲਗਾਏ ਜਾਣ ਤਾਂ ਜੋ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ।
ਕੀ ਗਿਆ, ਇਹ ਤਾਂ ਦਸ ਸਾਲ ਪੰਦਰਾਂ ਸਾਲ ਜੇਲ੍ਹ ਕੱਟ ਕੇ ਆ ਜਾਣਗੇ। ਜਿਨ੍ਹਾਂ ਦੇ ਕੱਲੇ ਕੱਲੇ ਪੁੱਤ ਤੁਰ ਗਏ, ਉਹਨਾਂ ਨੂੰ ਪੁੱਛ ਕੇ ਵੇਖੋ। ਨਾ ਮਰ ਗਿਆ, ਨਾ ਮਰ ਗਿਆ ਚ ਰਹਿ ਗਏ, ਨਾ ਉਹ ਜੀਂਦਿਆਂ ਚ। ਸਾਰੀ ਉਮਰ ਦਾ ਰੋਣਾ ਰਹਿ ਗਿਆ। ਮਾਂ ਤੇ ਅੱਗੇ ਸ਼ੂਗਰ ਦੇ ਨਾਲ ਅੰਨੀ ਹੋਈ ਆ। ਕੁਝ ਤਾਂ ਸ਼ਰਮ ਕਰੋ, ਤੁਹਾਡੇ ਚ ਇਨਸਾਨੀਅਤ ਹੈ ਨਹੀਂ। ਸਵਾਰੀਆਂ ਵੇਖ ਕੇ ਉਂਝ ਅੰਨੇ ਹੋਏ ਪਏ ਆ। ਅਸੀਂ ਦਵਾ ਦਾ ਇਹਨਾਂ ਦਾ ਵੱਸ ਨਹੀਂ ਚੱਲਦਾ ਲੋਕਾਂ ਨੂੰ ਘਰਾਂ ਤੋਂ ਧੂ ਧੂ ਬੱਸਾਂ ਤੇ ਚੜਾ ਕੇ ਕਿਰਾਏ ਲੈ ਲੈਣਾ। ਤਾਰਨ ਵਾਰੀ ਇਹਨਾਂ ਨੂੰ ਮੌਤ ਪੈਂਦੀ ਆ, ਚੜਾਉਣ ਵਾਰੀ ਇਹਨਾਂ ਦੇ ਮਨ ਖੁਸ਼ ਹੋ ਜਾਂਦੇ ਵੀ ਸ਼ੁਕਰ ਸਵਾਰੀ ਆਈ ਆ। ਉਹਨਾਂ ਦਾ ਪੁੱਤ ਮਰ ਗਿਆ ਜਿਨ੍ਹਾਂ ਦਾ, ਉਹਨਾਂ ਨੂੰ ਪੁੱਛ ਕੇ ਵੇਖਣ ਕਿੱਦਾਂ ਉਹ ਵਿਲਕਣ ਡਈਆਂ ਨੇ।
ਬੱਲੇ ਬੱਲੇ ਪੁੱਤ ਸੀ। ਸਹੀ ਗੱਲ ਭਾਈ, ਮੈਂ ਕਹਿੰਦਾ
ਵੇਰਕਾ।
ਇਹ ਦੁਖਦਾਈ ਘਟਨਾ ਵਾਪਰੀ, ਕੀ ਕਾਰਨ?
ਉਹ ਮੁੰਡੇ ਇੱਥੇ ਕੰਮ ਜਾਂਦੇ ਸੀ ਦੋਵੇਂ ਜਣੇ ਤੇ ਉਹ ਉੱਥੇ ਧੂੰਦੇ ਲਿਆਏ ਦੁਕਾਨਾਂ ਤੋਂ, ਇੱਥੇ ਸਾਰੇ ਜਣਾ ਵੇਖਿਆ ਨਾ, ਇੱਥੇ ਤੇ ਪਾਣੀ ਪਾਣੀ ਵੀ ਲਾਉਂਦੇ ਬੰਦੇ ਇੱਧਰ, ਉਹਨਾਂ ਨੇ ਦੱਸਿਆ ਵੀ ਉਹ ਉੱਥੇ ਧੂੰਦੇ ਲਿਆਇਆ, ਇੱਥੇ ਲਿਆ ਕੇ ਸੁੱਟਿਆ ਵਾ। ਇੰਨੀ ਤੇਜ਼ ਬੱਸ ਆਉਂਦੀ ਸੀ ਜਦੋਂ ਜਦੋਂ ਬੱਸਾਂ ਆਉਂਦੀਆਂ।
ਜਦੋਂ ਜਦੋਂ
ਦੋ ਬੱਸਾਂ ਸੀ।
ਕੰਪੀਟੀਸ਼ਨ
ਜਦੋਂ ਜਦੋਂ ਆਉਂਦੇ ਐਡੀ ਤੇਜ਼, ਉਹ ਇੱਕ ਦੂਜੇ ਨੂੰ ਓਵਰਟੇਕ ਕਰਦੇ, ਓਵਰਟੇਕ ਕਰਦੇ ਵਕਤ ਉਹ ਮੁੰਡਿਆਂ ਨੂੰ ਵਿੱਚ ਦੇ ਕੇ ਤੇ ਧੂ ਕੇ ਤੇ ਇੱਥੋਂ ਤੱਕ ਲਿਆ ਕੇ ਆਏ।
ਓਵਰਟੇਕ ਕਰਦੇ ਆ।
ਦੋਵਾਂ ਬੱਸਾਂ ਦੇ ਵਿੱਚ ਆਏ ਬੱਚੇ ਤੇ ਉਹਨਾਂ ਕਰੇ ਕੱਲੇ ਕੱਲੇ ਵਿੱਚ ਪਿੱਛੇ ਗਏ ਆ।
ਹਾਂ,
ਕੱਲਾ ਕੱਲਾ ਮੁੰਡਾ ਜਿਹੜਾ ਘਰ ਉਜੜ ਗਿਆ ਉਹਨਾਂ ਦਾ।
ਪੁਲਿਸ ਵੱਲੋਂ ਆਸ਼ਵਾਸਨ ਨਹੀਂ ਦਿੱਤਾ ਗਿਆ ਵਾ ਹਜੇ ਕਿ ਕੋਈ ਨਹੀਂ, ਆਪਾਂ ਕਾਰਵਾਈ ਕਰਾਂਗੇ ਤੇ ਜਾ ਕੇ ਤੁਸੀਂ ਐਫ ਆਰ ਆਈ ਲਿਖਾਓ।
ਹੁਣ ਕੀ ਮੰਗ ਕਰਦੇ ਹੋ?
ਮੰਗ ਉਹਨਾਂ ਦੇ ਇਨਸਾਫ ਮੰਗਾਂਗੇ, ਇਨਸਾਫ ਚਾਹੀਦਾ, ਉਹਨਾਂ ਤੇ ਕਾਰਵਾਈ ਪਵੇ।
ਪੁੱਤ ਨਾ ਮਰੇ।
ਜਵਾਨ ਧੀ ਪੁੱਤ ਅਗਲੇ ਦਾ ਘਰ ਦਾ ਗਿਆ ਵਾ, ਕੱਲਾ ਕੱਲਾ ਪੁੱਤ, ਮਾਂ ਪਿਓ ਦੀ ਜ਼ਿੰਦਗੀ ਖਰਾਬ ਹੋ ਗਈ ਪੂਰੀ। ਕਿਤੇ ਸਾਰੇ ਜੀ ਮਤਲਬ ਕਿ
ਦੋਵੇਂ ਇਕੱਲੇ ਇਕੱਲੇ।
ਕੱਲੇ ਕੱਲੇ।
ਕੱਲੇ ਕੱਲੇ।
ਕਿਹਦੇ ਆਸਰੇ ਉਹ ਕੱਟਣਗੇ ਜ਼ਿੰਦਗੀ ਆਪਣੀ ਹੁਣ?
ਘੱਟ ਇੰਨਾ ਬੋਲਦੇ ਆ, ਕਿਤੇ ਇਹਨਾਂ ਨੂੰ ਬੋਲਣ ਦਾ ਚੱਜ ਨਹੀਂ ਹੈਗਾ ਸਵਾਰੀ ਨੂੰ।
ਹਾਂਜੀ ਸਰ, ਕੀ ਨਾਮ ਤੇ ਕੀ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਮੈਂ ਭਗਵਾਨ ਵਾਲਮੀਕ ਸੰਸਥਾ ਤੋਂ ਹਾਂ ਜੀ।
ਇਹ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ?
ਇਹ ਬੱਸ ਆ ਰਹੀ ਸੀ ਜੀ, ਓਵਰ ਸਪੀਡ ਸੀ, ਇੱਕ ਦੂਜੇ ਨੂੰ ਓਵਰਟੇਕ ਕਰਦੇ ਪਏ ਸੀ ਤੇ ਦੋ ਮੁੰਡੇ ਬ- ਆਪਣਾ ਸਾਈਡ ਤੇ ਜਾ ਰਹੇ ਸੀ, ਇਹਨਾਂ ਨੂੰ ਇਹਨਾਂ ਦੀ ਚਪੇਟ ਵਿੱਚ ਆਣ ਕੇ ਦੋਨਾਂ ਦੀ ਡੈਥ ਹੋ ਗਈ ਆ ਮੌਕੇ ਤੇ। ਹਾਂਜੀ।
ਤੇ ਪੁਲਿਸ ਦੀ ਕੀ ਕਾਰਵਾਈ?
ਪੁਲਿਸ ਦੀ ਕਾਰਗੁਜ਼ਾਰੀ ਹੁਣ ਤੀਕਰ ਤੇ ਸਹੀ ਰਹੀ ਆ ਜੀ। ਐਸਐਚਓ ਜੀ ਨੇ ਜਾ ਕੇ ਆਪ ਬੰਦਾ ਅਰੈਸਟ ਕਰ ਲਿਆ ਜਿਹੜਾ ਡਰਾਈਵਰ ਸੀ। ਹਾਂਜੀ।
ਹੁਣ ਕੀ ਮੰਗ ਕਰ?
ਮੰਗ ਇਹੀ ਹੈ ਕਿ ਗਰੀਬ ਬੰਦੇ ਆ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਬੰਦਿਆਂ ਤੇ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ।
ਹਰ ਇੱਕ ਬੱਸ ਵਾਲੇ ਨੂੰ ਜਿਹੜਾ ਪਤਾ
ਉਹਨਾਂ ਨੂੰ ਘੱਟ ਤੋਂ ਘੱਟ ਤਿੰਨ ਸੌ ਮੀਟਰ ਤੋਂ ਬੰਦਿਆਂ ਨੂੰ ਘਸੀਟ ਕੇ ਲਿਆਂਦਾ। ਫਿਰ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਇਹ ਆ ਕਿ ਜਿਹੜਾ ਇਹਨਾਂ ਨੇ ਮੌਕੇ ਤੇ ਇਹਨਾਂ ਦੀ ਸਾਰ ਨਹੀਂ ਲਈ। ਜੇ ਖਲੋਂਦੇ, ਹੋ ਸਕਦਾ ਸੀ ਇਹਨਾਂ ਚੋਂ ਇੱਕ ਬੰਦਾ ਬਚ ਜਾਂਦਾ। ਹਾਂਜੀ।
ਤੇ ਤੁਹਾਡੇ ਨਾਲ ਧਰਨਾ ਲਾਉਣਾ ਪਿਆ ਕੀ?
ਧਰਨਾ ਸਾਨੂੰ ਇਸੇ ਕਰਕੇ ਲਾਉਣਾ ਪਿਆ ਵੀ ਇੱਥੇ ਕੋਈ ਪਹੁੰਚਿਆ ਨਹੀਂ ਸੀ। ਫਿਰ ਪ੍ਰਸ਼ਾਸਨ ਅਧਿਕਾਰੀ ਡੀਐਸਪੀ ਸਾਹਿਬ ਧਰਮਿੰਦਰ ਕਲਿਆਣ ਜੀ ਆਏ ਤੇ ਉਹਨਾਂ ਨੇ ਆਪਣੀ ਹਾਜ਼ਰੀ ਦੇ ਵਿੱਚ ਇਹਨਾਂ ਬੰਦਿਆਂ ਨੂੰ, ਘਰਦਿਆਂ ਜੀਆਂ ਨੂੰ ਅਹ, ਆਪਣਾ ਸ- ਵਿਸ਼ਵਾਸ ਵਿੱਚ ਲੈ ਕੇ ਤੇ ਧਰਨਾ ਜਿਹੜਾ ਉਠਾ ਉਠਾਇਆ ਗਿਆ ਤੇ ਹੁਣ ਉਹਨਾਂ ਦੀ ਪੋਸਟਮਾਰਟਮ ਲਈ ਲੈ ਕੇ ਗਏ ਆ AMRITSAR ਤੇ ਬਾਕੀ ਦੀ ਕਾਰਵਾਈ ਜਿਹੜੀ ਆ ਉਹ ਹੋਣ ਲੱਗੀ ਆ। ਹੁਣ ਮਜੀਠੇ ਥਾਣੇ ਚੱਲੇ ਆ ਜੀ।
AMRITSAR ਬੱਸ ਸਟੈਂਡ।
ਇਹ ਜਿਹੜੀ ਡੈਥ ਹੋਈ ਆ, ਕੀ ਲੱਗਦੇ ਨੇ?
ਮੇਰਾ ਭਣੇਵਾਂ ਲੱਗਦਾ।
ਅੱਛਾ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਇਹ ਬਾਈ ਸਾਲ, ਵੀਹ ਸਾਲ ਦੋਵਾਂ ਦੀ।
ਕੀ ਕਾਰਨ ਕੀ ਬਣਿਆ?
ਅੱਛਾ ਜੀ।
ਕਾਰਨ ਇਹ ਭਾਈ ਆਂਡੇ ਹੀ ਕੰਮ ਇੱਧਰ।
ਤੁਸੀਂ ਮੇਰੇ ਕੋਲ ਨਾ ਮੇਰਾ ਨੰਬਰ ਲੈ ਲਓ ਤੇ ਮੈਨੂੰ ਕਰਿਓ, ਮੈਂ ਹੁਣੇ ਕੀ ਮਜੀਠੇ
ਤੇ ਦੋਵਾਂ ਬੱਸਾਂ ਦੇ ਕੰਪੀਟੀਸ਼ਨ ਕਰਦੇ ਸੀ, ਓਵਰਟੇਕ ਕਰਦੇ ਸੀ। ਉਹ ਮੁੰਡੇ ਅਰਮਾਨ ਨਾਲ ਆਂਡੇ ਦੇ ਵਿੱਚ ਲੈ ਕੇ, ਮਤਲਬ ਅੱਧਾ ਕਿਲੋਮੀਟਰ ਧੂ ਕੇ ਲਿਆਂਦਾ ਤੇ ਇੱਥੇ ਆਣ ਕੇ
ਤੁਸੀਂ ਕੀ ਨਾ ਲਈਦਾ, ਮੈਨੂੰ ਮਿਲੋ ਤੇ ਆਪਾਂ ਕਰ ਲੈਨੇ ਕੋਈ ਨਾ ਗੱਲ।
ਮੰਗ ਭਾਈ ਇਨਸਾਫ ਚਾਹੀਦਾ ਸਾਨੂੰ।
ਤੁਸੀਂ ਆ ਜਾਓ ਮਜੀਠੇ ਥਾਣੇ ਆ ਜਾਓ।
ਇਹ ਜਿਹੜੇ ਆ ਡਰਾਈਵਰ ਖਾ ਪੀ ਕੇ ਕਰਨ ਦੇ, ਤੁਹਾਨੂੰ ਇੰਨਾ ਨਹੀਂ ਪਤਾ ਕੋਈ ਕੋਈ ਚੀਜ਼ ਅੜ ਗਈ ਆ ਜਾਂ ਕਰਨ ਦੇ। ਤੁਸੀਂ ਇੱਕ ਵਨ ਵੇ ਰੋਡ ਚੱਲਣ ਡਿਆ ਹੈ, ਸੜਕ ਬਣ ਡਈ ਆ ਤੇ ਤੁਸੀਂ ਆਪਣੇ ਚ ਕੰਪੀਟੀਸ਼ਨ ਕਰਨ ਦੇ ਜੋ ਹੈਂ, ਤੁਹਾਨੂੰ ਪਤਾ ਨਹੀਂ ਲੱਗਣ ਡਿਆ ਕਿ ਵਨ ਵੇ ਰੋਡ ਆ ਤੇ ਤੁਸੀਂ ਕੰਪੀਟੀਸ਼ਨ ਦੋਵੇਂ ਆਪਸ ਚ ਲੱਗੇ ਹੋਏ ਤੇ ਮੈਂ ਅੱਗੇ ਨਿਕਲ ਜਾਂ ਜਾਂ ਮੈਂ ਸਵਾਰੀਆਂ ਪਹਿਲਾਂ ਚੱਕ ਲਾਂ।
ਸੁੱਟ ਕੇ ਰੋਕਿਆ ਨਹੀਂ।
ਹੁਣ ਦੋਨੋਂ ਜਣੇ ਹੈਗੇ, ਇਕੱਲੇ ਇਕੱਲੇ ਹੈਗੇ ਆ ਯਾਰ ਹੀ ਦੋਨੋਂ ਇਕੱਲੇ ਇਕੱਲੇ ਮਾਵਾਂ ਦੇ ਪੋਤੇ ਤੇ ਉਹ ਪੈ- ਪੈਸੇ ਨੂੰ ਭਾਵੇਂ ਪੈਸੇ ਕਹਿਣਗੇ ਤੇ ਪੈਸੇ ਨੂੰ ਚੱਟਣਾ ਹੈ। ਜਦੋਂ ਘਰ ਦੇ ਚਿਰਾਗ ਹੀ ਬੁੱਝ ਗਿਆ ਤੇ ਇਨਸਾ- ਹਾਂਜੀ।
ਇੱਕੋ ਥਾਂ ਦੇ ਰਹਿਣ ਵਾਲੇ ਸੀ? ਕੀ ਨਾਮ ਕੀ ਇਹਨਾਂ ਦਾ?
ਇੱਕ ਦਾ ਇੱਕ ਦਾ ਅਭੀ ਤੇ ਇੱਕ ਯਾਰ ਦੋਸਤ ਸੀ।
ਇੱਕ ਯਾਰ ਦੋਸਤ ਦੇ ਨਾਲ।
ਹਾਂਜੀ, ਭਣੇਵਾਂ ਮੇਰਾ ਅਭੀ।
ਕੀ ਪਤਾ ਉਹਨਾਂ ਦੇ ਸਾਹ ਚੱਲਦੇ ਨਹੀਂ ਪਏ ਬੱਸ।
ਕੀ ਨਾਮ ਇਹਦਾ, ਕੀ ਕਿਹੜਾ ਥਾਣਾ ਹੈ?
ਮੈਂ ਜੀ ਐਸਆਈ ਮੇਜਰ ਸਿੰਘ, ਥਾਣਾ ਮਜੀਠਾ ਵਿੱਚ ਤੈਨਾਤ ਹਾਂ ਜੀ।
ਮੇਜਰ ਸਿੰਘ ਜੀ, ਜਿਹੜਾ ਐਕਸੀਡੈਂਟ ਹੋਇਆ ਵਾ, ਦੋ ਨੌਜਵਾਨਾਂ ਦੀ ਮੌਤ ਹੋਈ, ਉਹ ਕੀ ਕਾਰਨ ਹੈ?
ਕਾਰਨ ਬੱਸ ਆ ਰਹੀ ਸੀਗੀ, ਪ੍ਰਾਈਵੇਟ ਇੱਕ ਬੱਸ ਆ, ਉਹਦਾ ਨੰਬਰ ਹੈਗਾ ਜੀ ਪੀਬੀ ਤੀਹ ਕੇ ਅਠਤਾਲੀ ਅਠੱਤਰ, AMRITSAR ਸਾਈਡ ਤੋਂ ਆ ਰਹੀ ਸੀ। ਇਹ ਮੋਟਰਸਾਈਕਲ ਤੇ ਜਿਹੜੇ ਨੌਜਵਾਨ ਨੇ ਦੋਨੇ ਜਿਨ੍ਹਾਂ ਦੀ ਡੈਥ ਹੋਈ ਆ, ਇਹ ਵੀ AMRITSAR ਸਾਈਡ ਤੋਂ ਹੀ ਆਉਂਦੇ ਸੀ। ਜੋ ਨਾਗ ਨਵੇਂ ਨਾਗ ਤੋਂ ਥੋੜਾ ਨਾਗ ਸੇ ਕਲਾਂ ਸਾਈਡ ਨੂੰ ਆਏ ਆ, ਉੱਥੇ ਸਾਈਡ ਵੱਜੀ ਜੀ ਬੱਸ ਦੀ, ਉਹਨਾਂ ਨੂੰ ਉਹਨਾਂ ਵਿਚਾਰੇ ਦੋਨਾਂ ਦੀ ਮੌਕੇ ਤੇ ਡੈਥ ਹੋ ਗਈ।
ਕੀ ਪਛਾਣ ਹੋਈ, ਕੀ ਨਾਮ ਅਤੇ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਦੋਨੋਂ ਲੜਕੇ ਹੈਗੇ ਜੀ ਵੇਰਕੇ ਦੇ ਜੀ। ਇੱਕ ਦਾ ਨਾਂ ਤੇ ਹੈਗਾ ਜੇ ਅਭਿਜੀਤ ਸਿੰਘ, ਅਹ ਪੁੱਤਰ ਮਨਜੀਤ ਸਿੰਘ ਆ, ਤੇ ਦੂਸਰੇ ਦਾ ਨਾਂ ਹੈਗਾ ਪ੍ਰਦੀਪ ਕੁਮਾਰ ਪੁੱਤਰ ਲਲਨ ਰਾਮ, ਇਹ ਬਿਹਾਰ ਦਾ ਰਹਿਣ ਵਾਲਾ ਵਾ, ਹਾਲ ਵਾਸੀ ਸ਼ਰਮਾ ਡੇਰੀ ਵੱਲਾ, ਸੌਰੀ ਵੇਰਕਾ।
ਪਰਿਵਾਰ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਰੋਡ ਜਾਮ ਕਰਕੇ, ਕੀ ਕਾਰਨ ਹੈ?
ਉਹ ਇਹੋ ਕਹਿੰਦੇ ਸੀਗੇ ਵੀ ਸਾਡੇ ਲੜਕੇ ਦੀ ਡੈਥ ਹੋਈ ਹੈ, ਇਸ ਸੰਬੰਧੀ ਬੱਸ ਡਰਾਈਵਰ ਤੇ ਬੱਸ ਨੂੰ ਫੜਿਆ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਬੱਸ ਫੜੀ ਗਈ ਹੈ ਜੀ, ਬਾਕੀ ਅਗਲੀ ਕਾਰਵਾਈ ਕਰ ਰਹੇ ਹਾਂ ਜੀ। ਬਾਕੀ ਦੋਨਾਂ ਲੜਕਿਆਂ ਦੀ ਜਿਹੜੀ ਡੈੱਡ ਬੋਡੀਆਂ ਵਾ, ਪੋਸਟਮਾਰਟਮ ਲਈ ਜਮ੍ਹਾਂ ਕਰਵਾ ਦਿੱਤੀਆਂ ਗਈਆਂ ਜੀ। ਸੁਬਾਹ ਪੋਸਟਮਾਰਟਮ ਕਰਾਇਆ ਜਾਏਗਾ ਜੀ। ਬਾਕੀ ਦੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ
ਸਰ, ਇਹ ਰੋਡ ਦੀ ਕੋਈ ਜਿਹੜੀ ਸੜਕ ਸੁਰੱਖਿਆ ਫੋਰਸ ਹੁੰਦੀ ਹੈ ਜੀ, ਉਹਦੀ ਨਹੀਂ ਖਰਾਬ
ਹੈ। ਹੈਗੀ ਆ, ਉਹ ਕੁਝ ਛੱਡ ਕੇ ਜਗ੍ਹਾ ਤੇ ਲੱਗੇ ਹੁੰਦੇ ਨੇ, ਕੋਈ ਕਿਲੋਮੀਟਰ ਦੇ ਏਰੀਆ ਹੁੰਦਾ ਜੀ ਉਹਨੂੰ, ਸਾਡੇ ਏਰੀਆ ਇੰਨੇ ਏਰੀਆ ਦੇ ਵਿੱਚ ਨਹੀਂ ਹੈਗੀ।
ਕੋਈ ਪਰਿਵਾਰ ਦਾ ਦੋਸ਼ ਹੈ ਕਿ ਉਹ ਪਹੁੰਚੇ ਨਹੀਂ ਜੀ?
ਨਹੀਂ, ਐਂਬੂਲੈਂਸ ਮੌਕੇ ਤੇ ਪਹੁੰਚੀ ਸੀਗੀ ਪਰ ਡੈਥ ਹੋ ਚੁੱਕੀ ਸੀ, ਕੀ ਕਰ।
ਧੰਨਵਾਦ।